ਚੀਨ ਦੇ ਨੌਜਵਾਨਾਂ ਦੇ ਨਹੀਂ ਹੋ ਰਹੇ ਵਿਆਹ ਸਰਕਾਰ ਵੀ ਹੈ ਚਿੰਤਕ ਅਸਲ ਕਾਰਨ ਤੁਸੀਂ ਜਾਣ ਕੇ ਹੋ ਜਾਵੋਗੇ ਹੈਰਾਨ ਜੀਹਾਂ ਚੀਨ ਚ ਵਿਆਹ ਕਰਵਾਉਣ ਵਾਲੇ ਜੋੜਿਆਂ ਦੀ ਗਿਣਤੀ ਲਗਾਤਾਰ ਕਮੀ ਹੁੰਦੀ ਪਈ ਗਈ ਆ ਚੀਨ ਚ 2024 ਚ ਵਿਆਹ ਕਰਵਾਉਣ ਵਾਲੇ ਨੌਜਵਾਨਾਂ ਦੀ ਗਿਣਤੀ ਪਿਛਲੇ 12 ਸਾਲਾਂ ਤੋਂ ਸਭ ਤੋਂ ਘੱਟ ਰਹੀ ਹੈ ਇਸ ਕਾਰਨ ਚੀਨ ਚ ਜਨਮ ਦਰ ਵੀ ਘੱਟ ਰਹੀ ਹੈ ਜਿਸ ਕਾਰਨ ਆਉਣ ਵਾਲੇ ਸਾਲਾਂ ਚ ਕਮ ਕਾਬੀ ਕਾਮਕਾਜੀ ਆਬਾਦੀ ਵਿੱਚ ਗਿਣਤੀ ਜੇ ਵੀ ਕਮੀ ਆ ਸਕਦੀ ਗਿਆ ਇਹ ਚੀਨ ਆਪਣੇ ਲਈ ਆਰਥਿਕਤਾ ਨੂੰ ਮਜ਼ਬੂਤ ਰੱਖਣ ਲਈ ਇੱਕ ਨਵੀਂ ਚੁਣੌਤੀ ਪੈਦਾ ਕਰ ਸਕਦਾ ਹੈ ਜੋ ਪਹਿਲਾਂ ਹੀ ਆਪਣੀ ਬੁੱਢੀ ਵਾਦੀ ਤੋਂ ਪਰੇਸ਼ਾਨ ਹੈ ਚੀਨ ਦੇ ਅਧਿਕਾਰਤ ਅੰਕੜਿਆਂ ਮੁਤਾਬਕ ਇਸ ਸਾਲ ਤੋਂ ਪਹਿਲੀ ਛਮਾਈ ਚ ਵਿਆਹ ਕਰਵਾਉਣ ਅਤੇ ਚੀਨੀ ਜੋੜਿਆਂ ਦੀ ਗਿਣਤੀ 2013 ਤੋਂ ਬਾਅਦ ਸਭ ਤੋਂ ਹੇਠਲੇ ਪੱਧਰ ਤੱਕ ਆ ਗਈ ਹੈ ਇਸ ਦਾ ਇੱਕ ਵੱਡਾ ਨੁਕਸਾਨ ਇਹ ਵੀ ਹੋ ਰਿਹਾ ਹੈਗਾ ਆ ਕਿ ਜਿਹੜੇ ਇਸ ਲਈ ਉੱਥੇ ਵਿਆਹ ਜਿਹੜੇ ਕੀ ਨਹੀਂ ਕਰਵਾਏ ਜਾ ਰਹੇ ਉਹਦਾ ਕਾਫੀ ਜਿਹੜਾ ਨੁਕਸਾਨ ਜਿਹਦਾਗਾ ਦੇਖਣ ਨੂੰ ਮਿਲਦਾ ਪਿਆਗਾ ਹੈ 1980 ਤੋਂ ਬਾਅਦ ਸਭ ਤੋਂ ਘੱਟ ਵਿਆਹ ਹੋਏ ਨੇ ਇਸ ਸਾਲ ਦੇ ਵਿੱਚ ਚੀਨ ਚ ਮਾਹਿਰ ਭੂਖ ਬਾਣੀ ਕਰ ਰਹੇ ਹਨ ਕਿ ਇਸ ਸਾਲ ਵਿਆਹ ਦਰ 1980 ਤੋਂ ਬਾਅਦ ਸਭ ਤੋਂ ਘੱਟ ਹੋ ਸਕਦੀ ਹੈ ਵਿਆਹ ਰਜਿਸਟ੍ਰੇਸ਼ਨਾਂ 'ਚ ਗਿਰਾਵਟ ਕਾਰਨ ਨੌਜਵਾਨਾਂ ਦੀ ਆਬਾਦੀ ਘਟ ਰਹੀ ਹੈ ਇਸ ਦੇ ਨਾਲ ਹੀ ਵਿਆਹ ਯੋਗ ਬਤੀਚ ਔਰਤਾਂ ਦੇ ਮੁਕਾਬਲੇ ਮਰਦਾਂ ਦੀ ਵੱਧ ਗਿਣਤੀ ਅਤੇ ਵਿਆਹਾਂ ਦੇ ਵੱਧ ਖਰਚੇ ਦੀ ਵੀ ਵਿਆਹਾਂ ਦੀ ਦਰ ਨੂੰ ਘਟਾ ਰਹੇ ਹਨ ਅਜਿਹੇ 'ਚ ਚੀਨ ਨੂੰ ਜਨਮ ਦਰ 'ਚ ਗਿਰਾਵਟ ਨੂੰ ਰੋਕਣ ਲਈ ਵੱਡੇ ਪੱਧਰ ਤੇ ਕਦਮ ਚੁੱਕਣ ਦੀ ਸਲਾਹ ਦਿੱਤੀ ਜਾ ਰਹੀ ਹੈ ਮਾਹਿਰਾਂ ਵੱਲੋਂ